ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਕਰਦੇ ਹਾਂ ਸਵਾਗਤ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸਾਜਰੇ ਉੱਠ ਗਏ 7:30, ਹੁਣ ਜਾਏਂਗੇ ਖੇਤ ਮਾ ਸਾਜਰੇ ਹੀ। ਹੁਣ ਜਿਉਂ ਜਿਉਂ ਧੁੱਪਾਂ ਚੜ੍ਹੇਂਗੀਆਂ ਯਾਰ, ਸਾਜਰੇ ਹੀ ਜਾਏਗਾ ਬੰਦਾ। ਜਿਵੇਂ ਧੁੰਦਾਂ ਧੰਦਾ ਮਾ ਬੰਦਾ ਲੇਟ 9-10 ਕੇ ਕਰੇਂਗੇ ਜਾ ਕੇ ਧੁੰਦ ਮਾ। ਤੇ ਹੁਣ ਆਪਣਾ ਇੰਨੇ ਦੇਖ ਰਹੇ ਘਰਾਂ ਆਪਣਾ ਟੀਵੀ ਟੂਵੀ ਤੇ ਪੁਰਾਣੀਆਂ ਯਾਦਾਂ ਤਾਜ਼ਾ, ਕਾਲਜ ਟਾਈਮ ਜਿਹੜੇ ਗਾਣੇ ਗੁਣੇ ਆਉਂਦੇ ਤੇ ਉਹ ਦੇਖ ਰਹੇ ਆ ਬਈ।
ਨਹੀਂ ਇਜਾਜ਼ਤ ਦਿੰਦਾ। ਕਦੇ ਉਸ ਰਾਣੀ ਵਰਿੰਦਾ ਕੋਕੀ ਦੀ।
ਕੋਕੀ ਦੀ ਵੀ ਸਿਰਾ ਰਾਈਟਰ ਦਾ ਘੈਂਟ ਹੋਣਾ ਸੀ ਗਾਣੇ ਵਿੱਚ ਵਿੱਚ ਸੁਣਨੇ ਮਾ ਵਧੀਆ ਨਜ਼ਾਰਾ ਆਵਾ, ਵਧੀਆ ਸਿਰਾ। ਵੀ ਮਿੱਤਰੋ, ਤਾਜ ਵਜਾ ਰਿਹਾ ਪੜਾਕੇ, ਦੇਖੋ ਵਜਾ ਵੀ। ਓ ਤਾਜ, ਪੜਾਕੇ ਵਜਾ, ਪੈਰ ਥੱਲੇ, ਪੈਰ ਥੱਲੇ ਵਜਾ ਕੇ ਦਿਖਾ ਦੇ। ਨਾਲੇ ਸਤਿ ਸ੍ਰੀ ਅਕਾਲ ਕਰ ਇੱਧਰ ਦੇਖਣ ਵਾਲਿਆਂ ਨੂੰ। ਓ ਤਾਜ, ਸਤਿ ਸ੍ਰੀ ਅਕਾਲ ਕਰਦੇ ਪੁੱਤ। ਨਾ ਬਈ, ਹਜੇ ਵੀ ਨਹੀਂ ਕਰਦਾ ਹੈ, ਆਪਣੇ ਮੂਡ ਗੱਲ ਕਰੀ ਜਾ ਫਿਰ। ਉੱਧਰ ਰੋਟੀਆਂ ਬਣਾ ਰਹੇ ਆ ਬਈ ਚੁੱਲ੍ਹੇ ਵਾ, ਚੁੱਲ੍ਹੇ ਵਾਲੀ ਰੋਟੀ। ਤਾਜ, ਵਜਾ ਕੇ ਤਾਂ ਦਿਖਾ ਦੇ। ਬਈ ਸ਼ਰਮ ਰਿਆ ਹਜੇ। ਅੰਦਰ ਕੱਢ ਰਹੇ ਆ ਡੰਗਰ ਬਾਹਰ ਥਾਣੇਦਾਰ। ਅੱਜ ਵੀ ਮੌਸਮ ਘੈਂਟ ਆ ਨਾ ਮੰਮੀ, ਧੁੱਪ ਜੀ ਇੱਥੇ ਹੀ ਰਹੇ, ਧੁੱਪ ਧੱਪ ਜੀ ਬਸ। ਓਏ ਚੁੱਲ੍ਹੇ ਮਾ ਪਾ ਦੇ, ਉਹ ਚੁੱਲ੍ਹੇ ਮਾ ਪਾ ਦੇ ਬਈ ਪੜਾਕਾ।
ਰੋਜ਼ ਪਾਉਂਦਾ ਹੈ ਚੁੱਲ੍ਹੇ।
ਵੱਜ ਜਾ ਫਿਰ।
ਹਾਂ।
ਦੇਖਿਓ, ਹੱਥ ਹਟਾ ਰਿਹਾ ਮੰਮੀ ਦਾ ਵੀ ਚੁੱਲ੍ਹੇ ਮਾ ਕਿਉਂ ਉਹ ਕਰ ਰਿਹਾ। ਉਹ ਉੱਥੇ ਨਹੀਂ ਵੱਜਣਗਾ ਪੁੱਤ, ਰੋੜੀਆਂ ਵਾਲਾ ਬੂਟ ਥੱਲੇ ਵਜਾ ਕੇ ਦਿਖਾ। ਆ ਉਰੇ ਬੂਟ ਥੱਲੇ, ਥੱਲੇ ਗਿਰ, ਬੂਟ ਮਾਰ ਕੇ ਦਿਖਾ ਉੱਪਰ, ਇਹਨੂੰ ਵੀਡੀਓ 'ਚ ਦੇਖਣਾ। ਉਹਦਾ ਮੁਕਾ ਤੇ ਆ, ਮੈਨੂੰ ਪਤਾ ਤਾਂ ਡੱਬੀ ਮੁਕਾਤੀ। ਚੱਲ ਗੇਰ ਥੱਲੇ, ਵਜਾ ਕੇ ਦਿਖਾ ਦੇ ਇੱਕ। ਚੁੱਲ੍ਹੇ ਮਾ ਨਹੀਂ, ਬੂਟ ਗੱਲ।
ਬੂਟ ਨਾਲ ਵਜਾ ਦੇ।
ਯੋ ਦੇਖੀ, ਉਹ ਕਿਸ ਤਰ੍ਹਾਂ ਕਰ ਰਿਹਾ, ਕੇਕੜਾ ਮਾਰ ਰਿਹਾ, ਕੇਕੜਾ। ਵਜਾ ਦੇ ਪੁੱਤ।
ਬੂਟ ਨਾਲ ਵਜਾ ਦੇ।
ਇਹ ਤੋਂ ਚਾਮਲ ਗਿਆ। ਇਹ ਉਹ ਪੜਾਕੇ ਆ ਬਈ। ਉਹ ਵੱਜ ਗਿਆ ਤੇਰਾ, ਵੱਜ ਗਿਆ ਤਾਂ ਬਈ।
ਹਾਂ, ਅੱਗ ਕੇ ਵਿੱਚ ਵੱਜਿਆ ਤਾ, ਇੰਨੀ ਆਵਾਜ਼ ਨਹੀਂ ਆਉਂਦੀ ਜਿੰਨੀ ਉਰੇ ਆਵਾ ਥੱਲੇ ਆਵਾਜ਼। ਹਾਂ। ਲੈ ਵੀ ਖੇਤਾਂ 'ਮਾ ਸਬਜ਼ੀਆਂ ਸੁਬਜ਼ੀਆਂ ਲਾਈ ਵੀਆਂ, ਤਾਂ ਕਰਕੇ ਨਾ ਲੋਕ ਕਦੇ ਕੋਈ ਟਮਾਟਰ ਲੈਣ ਵਾਲਾ ਆ ਗਿਆ, ਕਦੇ ਕੋਈ ਬੈਂਗਣ ਲੈਣ ਵਾਲਾ, ਕਦੇ ਕੋਈ ਲਿਫਾਫਾ ਵੀ ਹਮੇਂ ਦਈਏ। ਇਸ ਕਰਕੇ ਉਰੇ ਘਰਾਂ ਪਏ ਤੇ ਵਾਧੂ ਲਿਫਾਫੇ, ਉਹ ਲੈ ਜਨੇ ਆ। ਗੇਜ ਮਾ ਨਹੀਂ ਰਹੇ ਤੇ ਖਾਸੇ ਤੇ ਵੀ ਨਾ ਲਿਫਾਫਿਆਂ ਪਾਏ ਵੇ। ਪੂਰਾ ਸੁੱਟ ਤੇ ਮੋਟਰਸਾਈਕਲ ਕੇ ਉਰੇ, ਮੈਂ ਕਿਹਾ ਵੀ ਗੇਜ ਗੂਜ ਮਾ ਕਿਹੜਾ ਪਵੇਗਾ, ਨਾਲੇ ਬੁਰੇ ਵੀ ਲਿਫਾਫੇ। ਤੇ ਹੁਣ ਠੀਕ ਆ, ਇਸ ਮਾ ਕੱਢ ਕੇ ਲਿਫਾਫੇ ਮਾ ਪਾ ਕੇ ਦੇ ਦੇ ਕਰੀਏ ਅਗਲੇ ਨੂੰ ਵੀ ਆਹ ਲੈ ਜਾ ਲਿਫਾਫਾ। ਨਹੀਂ ਮੈਨੂੰ ਕਹਾ ਕੋਈ ਧਨੀਆ ਲੈਣਾ ਗਾ, ਲਿਫਾਫਾ ਦਿਓ, ਲਿਫਾਫਾ ਦਿਓ। ਵੀ ਲਿਫਾਫੇ ਨੂੰ ਸਭ ਮੈंने ਫੈਕਟਰੀ ਲਾਈ ਵੀ ਆ ਖੇਤ ਮਾ। ਆ ਬਈ ਕੋਠੇ ਦੇ ਲਵੇ ਲਵੇ ਨਾ ਕਣਕ ਇੰਨੀ ਦੜੀ ਬੱਕਰੀ ਨੇ ਖਾ ਖਾ ਕੇ ਬਸ ਉਹ ਫੇਰ ਫੁੱਟ ਜਾ ਉਨੀ ਕੁ, ਉਨੀ ਕੁ ਫੇਰ ਖਾ ਜਾ, ਇੰਨੀ ਕੁ ਤਾਂ ਅਸੀਂ ਬੱਕਰੀ ਹੀ ਖਾ ਰਹੀ ਹੈ, ਜਿਵੇਂ ਉਹ ਬਰਸੀਨ ਖਾ ਰਹੀ ਹੈ, ਦੇਖੋ ਜੀ। ਖਾ ਰਹੀ ਹੈ ਨਜ਼ਾਰੇ ਦੇ, ਇਤਨੀ ਰੱਜ ਜਾਇਓ। ਹਾਂ ਵੀ ਮਿੱਤਰੋ, ਉਨਾ ਕੁ ਨਿਬੇੜਿਆ ਜਿੰਨਾ ਕੁ ਮੈਂ ਤੁਹਾਨੂੰ ਪਿਛਲੇ ਵਲੌਗ ਮਾ ਪਰਸੋਂ ਵਾਲੇ ਮੈਂ ਕਿਹਾ ਤਾ। ਉੱਥੀ ਤੱਕ ਉਹ ਨੱਕੇ ਦੇ ਅੱਗੇ ਤੱਕ ਹੀ ਬਸ ਵੱਢਿਆ। ਲਗੇ ਤੇ ਉੱਥੇ ਤੇ ਅੱਧੀ ਦੜੀ ਵੱਢੀ ਵੀ ਤੀ, ਕਿੱਲੇ ਦੇ ਸ਼ੁਰੂਆਤ ਹੋਈ ਤੀ ਉਹਨਾਂ ਨੇ, ਸ਼ੁਰੂਆਤ ਮਤੇ ਲਗੇ ਤੇ ਉੱਥੇ ਤੇ ਐ ਨੂੰ। ਫਿਰ ਆਹ ਉਰੇ ਆ ਤੱਕ ਕੱਲ੍ਹ ਸਾਰੀ ਦਿਹਾੜੀ ਮੈਂ ਤੀਜੀ ਦਿਹਾੜੀ ਮੋੜ ਤੱਕ ਵੱਢਿਆ। ਦੂਏ ਕਿੱਲੇ ਦਾ ਇੱਕ ਕਿਆਰਾ, ਸਵਾ ਕਿਆਰਾ ਅੱਧਾ ਪਰ ਥੋੜ੍ਹਾ ਜਿਹਾ ਅੱਗੇ ਆਹ ਵੱਟ ਤੇ ਅੱਗੇ ਚੱਕ ਤਿਆ। ਇੰਨਾ ਕੁ ਅੰਦਾਜ਼ਾ ਲਾਇਆ ਤਾ ਮੈਂ ਵੀ ਇੰਨਾ ਕੁ ਵੱਢਣਗੇ, ਇੰਨਾ ਕੁ ਵੱਢਦੇ ਆ ਰੋਜ਼ ਕਿੱਲਾ ਕੁ। ਅੱਜ ਅੱਜ ਕੀ ਦਿਹਾੜੀ ਹੈ ਨਾ, ਫਿਰ ਇਹਨਾਂ ਦਾ ਕੰਮ ਸ਼ੁਰੂ ਹੋ ਰਿਹਾ ਪੱਠੇ ਪੁੱਠੇ ਦਾ, ਕਹਾ ਵੀ ਅੱਜ ਅੱਜ ਲਵਾ ਲਾ, ਅੱਜ ਦੇਖਦੇ ਹਾਂ ਜਿਹੜਾ ਰਹਿ ਗਿਆ, ਫਿਰ ਬਾਅਦ ਮਾ ਫਿਰ ਦੇਖਦੇ ਹਾਂ ਕੀ ਬਣਦਾ। ਅੱਜ ਵੀ ਕਿੱਲਾ ਦਾ ਉਹ ਲਾ ਦੇਂਗੇ ਮੈਨੂੰ ਲੱਗਾ ਸਾਰਾ। ਆਹ ਸਾਰੀ ਪੱਟ ਇਸੇ ਸਾਈਡ ਵਾਲਾ ਕਿੱਲਾ ਸਾਰਾ ਲਾ ਦੇਂਗੇ, ਸਿਰੇ ਤੱਕ ਵੱਢ ਦੇਂਗੇ। ਲੈ ਵੀ ਟਰੈਲੀ ਮਾ ਵੜ ਕੇ ਉਡਾ ਰਹੇ ਤੇ ਪਤੰਗ, ਉਹ ਪਤੰਗ ਫਸਾ ਤਾ ਤਾਰ 'ਚ ਇਹਦੀ ਵਾਈਫਾਈ ਵਾਲੀ 'ਚ, ਤੇ ਕਿਸ ਤਰ੍ਹਾਂ ਆਵੇ ਘੁੱਥਲ ਘੁੱਥਲ ਕੇ ਹੋ ਗਿਆ ਖਰਾਬ। ਹਾਂ ਪੁੱਤ, ਕੀ ਹੋ ਗਿਆ? ਹਾਂ, ਕੀ ਹੋ ਗਿਆ? ਪਤੰਗ ਕੱਢਣਾ, ਛਾਲ ਮਾਰ ਫਿਰ ਐਡੀ। ਉਹ ਨਿਕਲ ਗਿਆ ਪੁੱਤ। ਓਏ ਦੁਬਾਰਾ ਦਾ ਪਤੰਗ ਪਾੜਦਾ ਬਈ। ਚਲ ਪੁੱਤ, ਹੋਰ ਲਿਆਵੇਂਗੇ, ਨਵਾਂ ਲਿਆਵੇਂਗੇ ਲਵਾਂ। ਚੱਲ। ਇਕੱਲਾ ਹੀ ਕਰਦਾ ਤਾ, ਕੋਈ ਬੰਦਾ ਨਹੀਂ ਰੱਖਿਆ ਪਤਾ ਆਪ ਹੀ। ਖੜ ਜਾ ਮਾੜੀ ਜੀ, ਟੋਪੀ ਵੀ ਤਾਰ ਦੀ। ਵਧੀਆ ਆਵੇਗੀ ਵੀਡੀਓ।
ਤਾਂ ਹੀ ਵੀਡੀਓ ਬਣੇਗੀ।
ਬਾਲ ਬੂਲ ਜੇ ਦਿਖੇਂਗੇ ਤੇਰੇ।
ਟੋਪੀ ਤਾਰੋ, ਮੈਂ ਕਿਹਾ ਤਾਂ ਹੀ ਵੀਡੀਓ ਬਣੇਗੀ।
ਟੋਪੀ ਪਛਾਣ ਮਾ ਨਹੀਂ ਆਣਾ ਬੰਦਾ ਕਿਹੜਾ ਹੈ।
ਹਾਂ।
ਉਹ ਤੇਰੇ ਚੱਕ ਦੀ। ਲੈ ਬਈ, ਅੱਜ ਲੇਬਰ ਕਰ।
ਯਾਰ ਕਾਲੂ ਲੱਗ ਗਿਆ, ਇਹਨੂੰ ਕਹਿੰਦੇ ਲਾ ਨਾਲੂ ਨੂੰ ਕਹਿਣਾ ਤੂੰ ਯਾਰ।
ਬਣਾਈ ਚਲੋ, ਬਣਾਈ ਚਲੋ, ਉਹ ਕਰ ਦੇਂਗੇ, ਸਪੀਡ ਜੀ ਵਧਾ ਦੇਂਗੇ।
रोज लग जाता था।
ਅੱਜ ਵੱਢਿਆ 1.5 ਕਿੱਲਾ।
ਅੱਜ ਮਾਰਾ 1.5 ਕਿੱਲਾ ਦੇ ਲਵੇ ਉੱਪਰ ਵੱਢ ਕੇ।
ਬਿਨਾਂ ਰੋਟੀ ਖਾਏ।
ਬਿਨਾਂ ਰੋਟੀ ਤਾਂ ਖਾ ਲੈਂਗੇ।
ਨਾ ਨਿਊ ਕਹੇ ਬਿਨਾਂ ਰੋਟੀ ਖਾਏ।
ਲੈ ਉਹਨੇ ਕਾਲ ਜੇ। ਲੈ ਉਹਨੇ ਕਾਲ ਜੇ। ਰਾਵਣ ਜਿਹੜਾ ਬੂਟਾ ਲੱਗੇ ਪਾ ਕੇ। ਗਾਰੇ ਮਤਲਬ ਉਹ ਚਲਾ ਵਧੀਆ।
ਇਹ ਬੂਟ ਪਾਣ ਨਾ ਵਗ ਜੀ ਤਾਂ।
ਨਹੀਂ, ਲਵੇ ਲਾਵੇਂਗੇ ਤੇ ਕਿਆ ਤਾਂ ਲਵੇ ਕੇ ਜਾਏਂਗੇ ਸਿਰੇ ਤੱਕ।
ਟੈਂ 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 ਟੈਂ। ਮਿਊਜ਼ਿਕ ਵੀ ਦਿਆ।
ਇਹ ਮੈਂ ਅੱਜ ਤਾਂ ਆਪੇ ਲਾ ਲੂੰਗਾ।
ਟੈਂ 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 ਟੈਂ।
ਲੋ ਜਰਾ ਨਾਨੂ ਬਈ, ਭੰਗੂ ਸਾਹਿਬ ਚੱਲ ਪਏ। ਹਮ ਚੱਲ ਪਏ ਆਪਣੇ ਕੰਮ, ਟਮਾਟਰ ਤੋੜਨ। ਬਸ ਬਹੁਤ ਆ ਜੀ, ਇੰਨੀਆਂ ਚਾਰ ਕੇ ਟੁੱਟੇਗੀਆਂ। ਬਹੁਤ। ਚੱਲ ਪਏ। ਤੋੜੀਏ ਜਾ ਕੇ, ਮਹਾਂ ਕਰੀਏ ਕੁਛ ਕੰਮ ਇੰਨੇ। ਲੈ ਵੀ ਮਿੱਤਰੋ, ਲੱਗੇ ਤੋੜਨ, ਚਾਰ ਪੰਜ ਕਰੇਟਾਂ ਤੋੜਤੀਆਂ। ਇੱਧਰਲੀ ਸਾਈਡ ਤੋੜਤੀ, ਆਹ ਸਾਈਡ ਰਹਿ ਰਹੀ ਹੈ ਖਾਸੀ ਆ। ਤੋੜ ਰਹੇ ਆ ਤੇ ਆਹ ਭਰ ਲਈ ਬਾਲਟੀ, ਹੁਣ ਪਾਉਂਦੇ ਆ ਕਰੇਟਾਂ। ਦੋਵੇਂ ਪਾਸੇ ਰੱਖ ਲਈਆਂ ਵੀ ਕਰੇਟਾਂ, ਇੱਧਰ ਵੀ ਰੱਖ ਲਈਆਂ ਪਈ ਤੇ ਉਹ ਪਰਲੀ ਸਾਈਡ ਵੀ ਰੱਖ ਲਈਆਂ ਵੀ ਜੇ ਬਾਲਟੀ ਉੱਧਰ ਭਰਦੀ ਉੱਧਰ ਪਾ ਦੇ ਕਰਾਂਗੇ, ਜਿਵੇਂ ਆਹ ਉਰੇ ਭਰ ਗਈ ਲਵੇ ਆ ਕੇ ਇੱਧਰ ਪਾ ਦੇ ਕਰਾਂਗੇ। ਲਈ ਫੇਰ ਮਿਲਦੇ ਆ ਤੋੜ ਕੇ ਹੁਣ ਤੁਹਾਨੂੰ। ਟਾਈਮ ਲੱਗੇਗਾ ਹਜੇ ਖਾਸਾ, ਬਹੁਤ ਦੇਰ ਲੱਗੇਗੀ ਹਜੇ। ਆਹ ਸਾਰੀ ਸਾਈਡ ਲੱਗ ਰਹੇ ਟਮਾਟਰ ਵਧੀਆ, ਦੇਖੋ ਕਿੰਨੇ ਲੱਗ ਰਹੇ ਲਾਲ ਲਾਲ ਜੇ। ਟਾਈਮ ਲੱਗ ਰਿਹਾ ਤੋੜਦੇ ਵੇ। ਗੋਡੇ ਗੋਡੇ ਬਹੁਤ ਝੱਟ ਮਾਰੀ, ਢੂਹੀ ਆਕੜ ਗਈ। ਤੇ ਉਹ ਲੱਗ ਰਿਹਾ, ਉਹ ਲਵੀ ਲੱਗ ਰਿਹਾ ਦੇਖੋ ਜੀ ਉੱਥੇ ਜੀ। ਤੇ ਆਹ ਰਹਿ ਗਏ ਬਸ ਚਾਰ ਕੁ ਲਾਈਨਾਂ ਹੀ ਆ, ਆਹ ਰਹਿ ਗਿਆ ਉੱਥੇ ਤੱਕ। ਖਿੱਚਦਾ ਕੰਮ। ਤੇ ਮਿਸਤਰੀ ਹੁਣ ਆ ਕੇ ਕਹਿੰਦਾ ਮੈਂ ਤੋੜ ਦਿਆਂ, ਹੁਣ ਤੋੜ ਦਿਆਂਗਾ ਸਾਰੀ। ਹੁਣ ਤਾਂ ਮੈਨੂੰ ਵੀ ਦਿਖ ਰਿਹਾ ਵੀ ਉਹ ਕੇ ਰਹਿ ਗਿਆ, ਕੁਛ ਵੀ ਨਹੀਂ।
ਓਏ ਡਰਾਮੇ ਨਾ ਕਰ।
ਡਰਾਮੇ ਨਾ ਕਰ। ਨਾਲੇ ਆ ਸਤਿ ਸ੍ਰੀ ਅਕਾਲ ਕਰ ਇੱਧਰ ਮਿਸਤਰੀ।
ਸਤਿ ਸ੍ਰੀ ਅਕਾਲ ਸਾਹਿਬ ਜੀ।
ਕਹਿ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ।
ਹਾਂ।
ਜਾਗ ਨਾ ਜਾਗ ਤੇ ਨਹੀਂ, ਰੱਬ ਰਾਖਾ, ਖੁਸ਼ ਰਹੋ ਸਰ।
ਖੁਸ਼ ਰਹੋ, ਖੁਸ਼। ਹਾਂ।
ਲੈ ਵੀ ਗਰਮੀ ਗਰਮੀ ਹੋ ਗਈ, ਸਿਆਲ ਮਾ ਗਰਮੀ ਆ ਗਈ। ਉਹ ਤੀਆਂ ਜੀ, ਇੱਕ ਚਾਰ ਕਰੇਟਾਂ ਇੱਧਰੋਂ ਹੋਈਆਂ, ਪੰਜ ਛੇ ਕਰੇਟਾਂ ਉਹ ਪਹੀ ਦੇ ਭਰਤੀਆਂ।
ਨੇ।
ਲੈ ਵੀ ਮਿਸਤਰੀ ਵੀ ਹੋ ਗਿਆ ਖੜਾ।
ਮਾਰਦੇ।
ਲੈ ਮਿਸਤਰੀ ਚੱਕ ਬਾਲਟੀ, ਹੁਣ ਮਿਸਤਰੀ ਨੂੰ ਵਾੜਦੇ ਆ ਵਿੱਚ।
ਕਿਹੜੀ ਕਿਹੜੀ ਲੈ ਕੇ ਆ ਹੋਲੀ?
ਆ ਬਸ ਲਵੀ ਵਾਲੀ ਔਲੀ ਮੈਂ ਵੜ ਜਾ, ਲਵੀ ਕਿ ਨਾਗ ਵਾਲੀ, ਇਸ ਮੈਂ ਵੜੋ, ਉਸ ਮੈਂ ਪਰਲੀ ਮੈਂ।
ਤੂੰ ਕੀ ਕਰੇਗਾ?
ਬਾ ਮੈਂ ਆ ਗਿਆ, ਮੈਂ ਮਾੜੀ ਜਿਹੀ ਢੂਹੀ ਤਾਂ ਸਿੱਧੀ ਕਰ ਲਾਂ ਯਾਰ।
ਆ ਲਾਲ ਲਾਲ ਜਿਹਾ ਤੋੜੀ ਮਿਸਤਰੀ, ਜਮੀ ਲਾਲ ਆ ਜਿਹੜੇ। ਆਹ ਇਹ ਲੈ ਛੱਡ ਗਿਆ ਉਰੇ, ਉਹ ਤਾਂ ਤੋੜ ਲਾ ਉਹ ਲਾਲ ਜਿਹਾ। ਹਾਂ, ਦੋ ਇੱਕ ਦੋ ਇਹ ਤੋੜ ਲਾ, ਪਰ ਜ਼ਿਆਦਾ ਹਰੇ ਨਾ ਤੋੜੀ।
ਇਹ ਤਾਂ ਦੋ ਨੇ ਫਿਲਹਾਲ। ਆ ਦੇਖ ਯਾਰ, ਵਰਗਾ।
ਹਾਂ ਬਸ ਠੀਕ। ਹਾਂ ਹਾਂ, ਚੱਲ ਚੱਲ, ਮਾਰ ਹਿੰਮਤ, ਠੀਕ ਆ।
ਤੇਰਾ ਲਾਲ।
ਲਾ ਵੀ ਹੁਣ ਜਦ ਉੱਥੇ ਕਰੇਟਾਂ ਭਰੇਂਗੇ ਨਾ ਮੋਟਰ ਪਾ ਜਾ ਕੇ, ਫਿਰ ਸ਼ੁਰੂ ਕਰਾਂਗੇ ਵੀਡੀਓ। ਨਾ ਨਿਬੇੜਦੀ ਜਿੰਨੇ ਕੁ। ਇੱਧਰ ਹਜੇ ਘੱਟ ਆ ਹਿੰਮਤ ਸੇਖ ਵਾਲਿਆਂ ਵਾ ਹਨਾ। ਹੈਂ, ਪੱਟ ਤਾਂ ਰਿਹਾ ਤੋੜ ਲਾ ਕੋਈ। ਐ ਵੀ ਮਿੱਤਰੋ, ਹਨੇਰਾ ਹੋ ਗਿਆ। ਅੱਜ ਦਾ ਵੀ ਉਹ ਬਹੁਤ ਔਖਾ ਹੋ ਗਿਆ ਤਾਂ ਲਾਈਟ ਆਈ ਨਹੀਂ ਖੇਤ ਮਾ 24 ਘੰਟੇ ਜਿਹੜੀ ਲਵਾਈ ਵੀ ਆਪਾਂ ਨੇ ਤਾਰ। ਤੇ ਆਪਣਾ ਟਮਾਟਰ ਟਮੂਟਰ ਤੋੜ ਲਏ ਮੰਨੇ, ਪਰ ਹਜੇ ਨਖਾਰੇ ਨਹੀਂ ਹੈਗੇ। ਉਹ ਪਏ ਆ ਬਈ, ਇਹ ਉਹ ਪਏ ਆ ਰੇੜੀ ਕੇ ਲਾਗਾ ਗਰੇਟਾਂ ਮਾ ਪਏ। ਕੱਲ੍ਹ ਨੂੰ ਨਾ ਕਰਾਂਗੇ ਸੈਟਿੰਗ ਜੀ ਇਹਨਾਂ ਦੀ, ਫਿਰ ਕੱਲ੍ਹ ਨੂੰ ਦੁਪਹਿਰੇ ਬਾਅਦ ਲੈ ਕੇ ਜਾਏਂਗੇ ਮੰਡੀ ਮਾ 2:30 ਵਜੇ। ਤੇ ਮੈਨੂੰ ਜਾਣਾ ਪਏਗਾ ਭਾਂਖਰ ਬਈ, ਉੱਧਰ ਲਾਈਟ ਨਹੀਂ, ਮੋਬਾਈਲ ਮੇਰਾ ਬੰਦ ਪਿਆ ਦਾ ਤਾਂ ਕਰਕੇ ਅਗਲਾ ਬਲੌਗ ਬਣਿਆ ਨਹੀਂ ਹੈਗਾ, ਨਹੀਂ ਤਾਂ ਮੈਂ ਟਰੈਕਟਰ ਲੈ ਕੇ ਗਿਆ ਤਾ ਉਸਕੇ ਵੀ ਬਣਾਉਂਦਾ ਬਲੌਗ, ਐਨ ਫੁੱਲ ਫੈਂਟ ਆ ਵੀ। ਤੇ ਮੈਂ ਹੁਣ ਪਹੁੰਚਦਾ, ਹੁਣ ਚਾਰਜ ਲਾਇਆ, 20% ਚਾਰਜ ਹੋਇਆ, ਫਿਰ ਬਲੌਗ ਮੈਂ ਕਿਹਾ ਚੱਲ ਐਂਡ ਕਰੀਏ ਬਲੌਗ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਧਿਆਨ ਰੱਖਿਓ, ਠੰਡ ਤੇ ਬਚਾਓ ਰੱਖਿਓ ਜੇ ਜਾਂਦੀ ਠੰਡਾ। ਕਿਉਂ ਵੀ ਮਿਸਤਰੀ?
ਹਾਂ।
ਜਾਂਦੀ ਠੰਡਾ ਖਰਾਬ ਨਹੀਂ ਕਰਦੀ?
ਕਰਦੀ ਆ ਬਾਈ।